ਨੇ?
ਦੇਖੋ ਜੀ, ਜਿਹੜਾ ਨਸ਼ਾ ਹੈ ਨਾ, ਇਹ ਨਸ਼ਾ ਕੋਈ ਇਕੱਲੇ ਪੰਜਾਬ ਦਾ ਨਹੀਂ, ਇਹ ਇੰਟਰਨੈਸ਼ਨਲ ਕ੍ਰਾਈਸਿਸ ਹੈ।
ਜੀ।
ਇਹ ਸਾਰੀ ਦੁਨੀਆ ਦੇ ਉੱਤੇ ਨਸ਼ਾ ਚੱਲ ਰਿਹਾ, ਨਸ਼ੇ ਦੇ ਉੱਤੇ ਹੀ ਸਰਕਾਰਾਂ ਚੱਲ ਰਹੀਆਂ ਨੇ।
ਜੀ।
ਨਾ ਤਾਂ ਕੋਈ ਮੁਲਕ ਇਹੋ ਜਿਹਾ ਜਿੱਥੇ ਨਸ਼ਾ ਨਾ ਹੋਵੇ, ਨਾ ਹੀ ਕੋਈ ਇਹੀ ਜਿਹੀ ਸਰਕਾਰ ਹੈ ਜਿਹੜੀ ਨਸ਼ੇ ਦਾ ਸਹਾਰਾ ਨਾ ਲੈਂਦੀ ਹੋਵੇ।
ਜੀ।
ਦੂਜੀ ਸਭ ਤੋਂ ਵੱਡੀ ਗੱਲ, ਆਪਾਂ ਅਮਰੀਕਾ ਨੂੰ ਕਹਿੰਦੇ ਆ, ਅਮਰੀਕਾ ਦੇ ਵਿੱਚ ਪਿਛਲੇ ਸਾਲ ਦੇ ਵਿੱਚ ਮੈਡਮ ਇੱਕ ਲੱਖ ਸਤਾਈ ਹਜ਼ਾਰ ਮੌਤ ਹੋਈ।
ਹੂੰ ਜੀ।
ਤੁਸੀਂ ਹਿਸਾਬ ਲਓ ਕਿੰਨਾ ਵੱਡਾ, ਦੋ ਹਜ਼ਾਰ ਉੱਨੀ ਦੇ ਵਿੱਚ ਅੱਸੀ ਹਜ਼ਾਰ ਮੁੰਡਿਆਂ ਦੀ ਮੌਤ ਹੋਈ,
ਜੀ।
ਤੇਈ ਦੇ ਵਿੱਚ ਇੱਕ ਲੱਖ ਦਸ ਹਜ਼ਾਰ ਮੁੰਡੇ ਦੀ ਮੌਤ ਹੋਈ। ਮਤਲਬ ਇੰਨੀ ਜ਼ਿਆਦਾ ਮੌਤ ਦਰ ਹੈ ਅਮਰੀਕਾ ਦੇ ਵਿੱਚ, ਹੱਦ ਤੋਂ ਵੱਧ।
ਹੂੰ
ਗੱਲ ਕਰ, ਉੱਥੋਂ ਦੀਆਂ ਸਰਕਾਰਾਂ ਇਸ ਪ੍ਰਤੀ ਸੰਜੀਦਾ ਨੇ ਵੀ ਉਹ ਆਪਣੇ ਦੇਸ਼ ਨੂੰ ਬਦਨਾਮ ਨਹੀਂ ਹੋਣ ਦਿੰਦੀਆਂ।
ਹੂੰ ਜੀ।
ਉਹ ਦੇਸ਼ ਨੂੰ ਆਪਦੇ ਨੂੰ ਬਦਨਾਮੀ ਦੇ ਟਿੱਕੇ ਤੋਂ ਬਚਾ ਕੇ ਰੱਖਿਆ ਹੋਇਆ, ਜਦੋਂ ਕਿ ਮੌਤ ਦਰ ਇਤੋਂ ਇੰਨੀ ਜ਼ਿਆਦਾ ਹੈ। ਜਦੋਂ ਕਿ ਪੰਜਾਬ ਦੇ ਵਿੱਚ ਦੋ ਹਜ਼ਾਰ ਇੱਕੀ ਦੇ ਇੱਕ ਇਕੱਤੀ ਡੈਥਾਂ ਹੋਈਆਂ, ਫਿਰ ਅਗਲੇ ਸਾਲ ਪਚੱਤਰ ਡੈਥਾਂ ਹੋਈਆਂ, ਫਿਰ ਉਦੋਂ ਅਗਲੇ ਸਾਲ ਦੋ ਸੌ ਛਿਆਹਠ ਡੈਥਾਂ ਹੋਈਆਂ। ਹਾਂ ਠੀਕ ਹੈ ਵੀ ਡੈਥ ਤਾਂ ਇੱਕ ਵੀ ਮਾੜੀ ਹੈ, ਪਰ ਅਮਰੀਕਾ ਦੇ ਮੁਤਾਬਕ ਸਾਡੇ ਜਿਹੜੀ ਡਰੱਗ ਹੈ ਉਹ ਦੋ ਤਿੰਨ ਪਰਸੈਂਟ ਹੈ।
ਜੀ। ਜੀ ਬਿਲਕੁਲ।
ਪ੍ਰਚਾਰ ਸਾਡਾ ਇੰਨਾ ਜ਼ਿਆਦਾ ਹੈ ਵੀ ਹੱਦ ਤੋਂ ਵੱਧ ਹੈ।
ਹੂੰ
ਅਸੀਂ ਜਦੋਂ ਲੜਕੀਆਂ ਨੂੰ ਵਿਆਹੁੰਦੇ ਹਾਂ ਵਿਦੇਸ਼ ਦੇ ਨਾਂ ਦੇ ਉੱਤੇ, ਸਾਡੇ ਨਾਲ ਠੱਗੀਆਂ ਵੀ ਵੱਜਦੀਆਂ ਨੇ, ਸੱਤ ਉੱਧਰ ਜਾ ਕੇ ਗਾਇਬ ਵੀ ਹੋ ਜਾਂਦੇ ਨੇ, ਤੇ ਉਸ ਤੋਂ ਬਾਅਦ ਸਾਡੀਆਂ ਜਿਹੜੀਆਂ ਲੜਕੀਆਂ ਨੇ ਭੋਲੀਆਂ ਭਾਲੀਆਂ ਹੁੰਦੀਆਂ ਨੇ, ਉਹਨਾਂ ਨੂੰ ਉੱਥੇ ਨਸ਼ਾ ਕਰਨ ਵੀ ਲਾ ਆਉਂਦੇ ਨੇ।
ਹੂੰ
ਇਸੇ ਤਰ੍ਹਾਂ ਦੀ ਇੱਕ ਦਾਸਤਾਨ ਮੈਂ ਤੁਹਾਡੇ ਹੁਣ ਨਜ਼ਰ ਕਰ ਰਿਹਾ।
ਜੀ ਜੀ। ਹੂੰ
ਪਿਛਲੇ ਨੌ ਮਹੀਨਿਆਂ ਦੇ ਵਿੱਚ ਇੱਕ ਤਰੀਕ ਤੋਂ ਲੈ ਕੇ ਨੌਵੇਂ ਮਹੀਨੇ ਦੀ ਇਕੱਤੀ ਤਰੀਕ ਤੱਕ ਜਲੰਧਰ ਦੇ ਵਿੱਚ ਲੇਡੀਜ਼ ਵਾਸਤੇ, ਲੜਕੀਆਂ ਵਾਸਤੇ ਨਸ਼ੇ ਛਡਾਊ ਕੇਂਦਰ ਨੇ, ਜਿੱਥੇ ਇੱਕ ਸੌ ਚੁਰੰਜਾ ਲੜਕੀਆਂ ਨੇ ਨਸ਼ੇ ਛੱਡਣ ਦੀ ਦਵਾਈ ਸ਼ੁਰੂ ਕੀਤੀ ਮੈਡਮ, ਜਿਹਦੇ ਵਿੱਚੋਂ ਅੱਸੀ ਲੜਕੀਆਂ ਵਿਦੇਸ਼ ਦੀਆਂ ਨੇ।
ਜੀ। ਹੂੰ ਜੀ। ਜੀ।
ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਛੱਡਣ ਦਾ ਖਰਚਾ ਹੈ ਬਹੁਤ ਘੱਟ ਹੈ ਜਾਂ ਨਾ ਮਾਤਰ ਹੈ।
ਹੂੰ
ਅਮਰੀਕਾ, ਇੰਗਲੈਂਡ, ਕੈਨੇਡਾ ਤੇ ਹੋਰ ਜਿਹੜੇ ਇਸ ਤਰ੍ਹਾਂ ਦੇ ਦੇਸ਼ ਨੇ, ਉੱਥੇ ਨਸ਼ਾ ਛੱਡਣ ਦਾ ਇੰਨਾ ਜ਼ਿਆਦਾ ਮਹਿੰਗਾ ਇਲਾਜ ਹੈ ਹੱਦ ਤੋਂ ਵੱਧ। ਤੇ ਉੱਥੇ ਜਿਹੜੇ ਫਿਰ ਗਾਹਾਂ ਨਸ਼ਾ ਛਡਾਉਣ ਵਾਲੇ ਨੇਗੇ, ਉਹ ਮਨੁੱਖੀ ਅਧਿਕਾਰ ਕਮਿਸ਼ਨ ਤੋਂ ਵੀ ਟੱਪ ਜਾਂਦੇ ਨੇ।
ਹੂੰ ਹੂੰ
ਆਪਣੇ ਤਾਂ ਮਾੜਾ ਮੋਟਾ ਕਰਦੇ ਨੇ, ਉੱਥੇ ਮਤਲਬ ਇੰਨਾ ਜ਼ਿਆਦਾ ਕੁੱਟਮਾਰ ਕਰਦੇ ਨੇ, ਇੰਨਾ ਜ਼ਿਆਦਾ ਜਲੀਲ ਕਰਦੇ ਨੇ ਹੱਦ ਤੋਂ ਵੱਧ। ਇਸ ਕਰਕੇ ਨਸ਼ਾ ਛੱਡਣ ਵਾਲੇ ਲੋਕ ਉੱਥੋਂ ਉਹ ਭੱਜ ਕੇ ਇੰਡੀਆ ਦੇ ਵਿੱਚ ਆ ਕੇ ਪੰਜਾਬ, ਖਾਸ ਕਰਕੇ ਪੰਜਾਬ ਦੇ ਵਿੱਚ ਨਸ਼ਾ ਛਡਾਉਣ ਦੀ ਕੋਸ਼ਿਸ਼ ਜਾਂ ਛੱਡਣ ਦੀ ਕੋਸ਼ਿਸ਼ ਕਰਦੇ ਨੇ। ਕਿ ਕੁਛ ਸਾਡੇ ਸੈਂਟਰ ਨੇ ਜਿਹੜੇ ਸਰਕਾਰ ਦੇ ਨੇ, ਕੁਛ ਸਾਡੇ ਪ੍ਰਾਈਵੇਟ ਨੇ।
ਹੂੰ
ਸਾਡੇ ਪੰਜ ਸੌ ਉੱਨੀ ਓਟ ਸੈਂਟਰ ਵੀ ਬਣੇ ਹੋਏ ਨੇ, ਜਿਨ੍ਹਾਂ ਦੇ ਵਿੱਚ ਬਿਨਾਂ ਫ੍ਰੀ ਆਫ ਕਾਸਟ ਨਸ਼ਾ ਛਡਾਇਆ ਜਾਂਦਾ ਜੇ ਕਿਸੇ ਨੇ ਛੱਡਣਾ ਹੋਵੇ। ਇਹ ਗੱਲ ਕਰ ਇਹ ਹੈ ਵੀ ਨਸ਼ਾ ਛੱਡਣ ਦੀ ਆਪਦੀ ਬੰਦੇ ਦੀ ਨੀਅਤ ਹੋਣੀ ਚਾਹੀਦੀ ਹੈ।
ਜੀ।
ਇਸ ਕਰਕੇ ਮਤਲਬ ਨਸ਼ਾ ਛੱਡਣ ਦੇ ਵਿੱਚ ਥੋੜੀ ਜਿਹੀ ਦਿੱਕਤ ਆਉਂਦੀ ਹੈ, ਜਦੋਂ ਕੋਈ ਭੈਣ ਭਰਾ ਜਾਂ ਹੋਰ ਮਤਲਬ ਪ੍ਰੈਸ਼ਰ ਪਾਉਂਦਾ ਤਾਂ ਨਸ਼ਾ ਛੱਡੋ, ਇਸ ਕਰਕੇ ਉਹ ਨਸ਼ਾ ਛੱਡਣ ਦੀ ਦਿੱਕਤ ਆਉਂਦੀ ਹੈ।
ਹੂੰ
ਜਿਹੜਾ ਆਪਣੇ ਮਨ ਨਾਲ, ਜਿਵੇਂ ਹੁਣ ਇਹ ਲੜਕੀਆਂ ਨੇ, ਅੱਸੀ ਲੜਕੀਆਂ ਵਿਦੇਸ਼ ਦੇ ਵਿੱਚੋਂ ਆਈਆਂ, ਜਿਨ੍ਹਾਂ ਦੇ ਵਿੱਚੋਂ ਮੈਡਮ ਪਚੱਤਰ ਲੜਕੀਆਂ ਦੇ ਤਲਾਕ ਹੋਏ ਹੋਏ।
ਜੀ। ਹੂੰ ਜੀ।
ਜਿਹੜੀਆਂ ਇੱਧਰੋਂ ਭੋਲੀਆਂ ਭਾਲੀਆਂ ਲੜਕੀਆਂ ਅਸੀਂ ਆਪਾਂ ਵਿਦੇਸ਼ ਦੇ ਨਾਂ ਦੇ ਉੱਤੇ ਵਿਆਹ ਕੇ ਤੋਰ ਦਿੰਦੇ ਆ, ਉੱਥੇ ਜਾ ਕੇ ਉਹ ਮੁੰਡੇ ਨਸ਼ੇੜੀ ਹੁੰਦੇ ਨੇ, ਸਭ ਤੋਂ ਪਹਿਲਾਂ ਨਸ਼ੇ ਤੇ ਭਜਾਉਂਦੇ ਨੇ ਉਹਨੂੰ, ਨਸ਼ੇ ਤੋਂ ਬਾਅਦ ਉਹਨੂੰ ਫਿਰ ਪੈਸੇ ਕਮਾਉਣ ਦਾ ਇੱਕ ਸਾਧਨ ਮਰੀ ਜਰੀਆ ਬਣਾ ਕੇ ਉਹਨੂੰ ਰੇਪ ਪਾਰਟੀਆਂ ਦੇ ਵਿੱਚ, ਨਾਈਟ ਕਲੱਬਾਂ ਦੇ ਵਿੱਚ, ਮਤਲਬ ਇਸ ਤਰ੍ਹਾਂ ਦਾ ਇੰਨਾ ਜਲੀਲ ਕੀਤਾ ਜਾਂਦਾ ਵੀ ਉਹ ਲੜਕੀਆਂ ਬੇਵਸ ਹੋ ਜਾਂਦੀਆਂ।
ਹੂੰ ਜੀ। ਹੂੰ ਜੀ ਬਿਲਕੁਲ। ਰਜਿੰਦਰ ਜੀ, ਜੀ ਜੀ ਇੱਥੇ ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਦੱਸਣਾ ਚਾਹਾਂਗੀ, ਵਿਦੇਸ਼ ਦੇ ਵਿੱਚ ਜੋ ਆਈਲੈਟਸ ਕਰਕੇ ਕੁੜੀਆਂ ਬਾਹਰ ਜਾਂਦੀਆਂ ਨੇ, ਅਸੀਂ ਅਕਸਰ ਦੇਖਦੇ ਹਾਂ ਮਾਪੇ ਬੜੇ ਖੁਸ਼ ਹੋ ਕੇ ਬੱਚਿਆਂ ਨੂੰ ਕਮਾਈ ਦੇ ਲਈ ਵਿਦੇਸ਼ ਭੇਜ ਦਿੰਦੇ ਨੇ। ਪਰ ਇੱਕ ਚੀਜ਼ ਹੋਰ ਵੀ ਹੈ, ਜਿੱਥੇ ਕਿ ਜੇ ਵਿਦੇਸ਼ਾਂ ਦੇ ਵਿੱਚ ਬੱਚਿਆਂ ਨਾਲ ਕੰਮ ਨੂੰ ਲੈ ਕੇ ਇੰਨਾ ਮਾੜਾ ਹਾਲ ਹੈ, ਜਾਂ ਫਿਰ ਉੱਥੋਂ ਦੀ ਸਰਕਾਰ ਨੇ ਡਿਪੋਰਟ ਕਰਕੇ ਇੱਧਰ ਭੇਜ ਦਿੱਤਾ ਸੀ, ਕਈ ਬੱਚਿਆਂ ਤੇ ਮਾਪੇ ਜਿਹੜੇ ਮੁੰਡੇ ਵਾਪਸ ਆਉਣ ਦੇ ਲਈ ਤਿਆਰ ਨੇ, ਪਰ ਕੁੜੀਆਂ ਅਜਿਹੀ ਫਰੀਡਮ ਭਾਲਦੀਆਂ ਨੇ ਕਿ ਅਸੀਂ ਸ਼ਾਰਟ ਕੱਪੜੇ ਪਾਈਏ, ਅਸੀਂ ਦਾਰੂ ਪੀਏ, ਅਸੀਂ ਨਾਈਟ ਕਲੱਬਾਂ ਦੇ ਵਿੱਚ ਜਾਈਏ। ਪਰ ਜਿਹੜਾ ਬੱਚਾ ਇੱਕ ਵਾਰ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਕਿਸੇ ਵੀ ਅਦਰ ਕੰਟਰੀ ਦੇ ਵਿੱਚ ਜਾਂਦਾ, ਉਹ ਪੰਜਾਬ ਦੇ ਵਿੱਚ ਆਉਣ ਲਈ ਰਾਜੀ ਨਹੀਂ ਹੁੰਦਾ।
ਹਾਂਜੀ, ਫਿਰ ਉਹ ਕਾਰਨ ਦਾ ਤੁਸੀਂ ਦੱਸ ਹੀ ਦਿੱਤਾ ਸਾਰਾ, ਕਿਉਂਕਿ ਆਜ਼ਾਦੀ ਇੰਨੀ ਜ਼ਿਆਦਾ ਹੋ ਗਈ, ਆਜ਼ਾਦੀ ਮਤਲਬ ਇੱਕ ਲਿਮਟ 'ਚ ਤਾਂ ਹੋਣੀ ਚਾਹੀਦੀ ਹੈ, ਉਦੋਂ ਲਿਮਟ ਤੋਂ ਲੜਕੀਆਂ ਜ਼ਿਆਦਾ ਟੱਪ ਗਈਆਂ, ਜਿਹਦੇ ਕਰਕੇ ਮਤਲਬ ਉਦੋਂ ਬਾਅਦ ਫਿਰ ਉਹ ਲక్ష్ਮਣ ਰੇਖਾ ਚ ਆਉਣਾ ਦਿੱਕਤ ਵਾਲੀ ਗੱਲ ਹੈਗੀ, ਕਿਉਂਕਿ ਇੱਥੇ ਆਪਦਾ ਭਾਈਚਾਰਾ ਹੁੰਦਾ, ਪਿੰਡ ਹੁੰਦਾ, ਸ਼ਰੀਕਾ ਕਬੀਲਾ ਹੁੰਦਾ, ਚਾਚੇ ਤਾਏ ਹੁੰਦੇ ਆ, ਇਸ ਕਰਕੇ ਮਤਲਬ ਲੜਕੀਆਂ ਆਉਣ ਤੋਂ ਥੋੜਾ ਜਿਹਾ ਗੁਰੇਜ਼ ਕਰਦੀਆਂ ਹੁੰਦੀਆਂ ਨੇ, ਕਿਉਂਕਿ ਉੱਥੇ ਉਹਨਾਂ ਦਾ ਫਿਰ ਜਿਹੜਾ ਸਿਸਟਮ ਹੈ ਡਰੱਗ ਵਾਲਾ, ਪਾਰਟੀਆਂ ਵਾਲਾ, ਜਿਵੇਂ ਤੁਸੀਂ ਦੱਸਿਆ, ਇੱਧਰ ਆ ਕੇ ਉਹ ਗੱਲ ਪੂਰੀ ਨਹੀਂ ਹੁੰਦੀ, ਇਸ ਕਰਕੇ ਫਿਰ ਉਹ ਉੱਧਰ ਨੂੰ ਹੀ ਪ੍ਰੈਫਰ ਕਰਦੀਆਂ ਵੀ ਆਪਾਂ ਤਾਂ ਜਾਂਦੀਆਂ ਨੇ ਇੱਥੇ ਹੀ ਰਹਾਂਗੇ।
ਹੂੰ ਹੂੰ ਜੀ। ਹੂੰ ਜੀ ਬਿਲਕੁਲ।
ਦੂਜੀ ਗੱਲ ਮੈਡਮ ਇਹ ਹੈ ਹੁਣ ਜਿਹੜਾ ਨਸ਼ੇ ਤੇ ਆ ਜਾਂਦੀ ਹੈ ਗੱਲ, ਸਾਡੇ ਪੰਜਾਬ ਦੇ ਵਿੱਚ ਅਸੀਂ ਪੰਜਾਬ ਨੂੰ ਇੰਨਾ ਬਦਨਾਮ ਕਰ ਰੱਖਿਆ, ਸਾਡੇ ਬਾਰਾਂ ਹਜ਼ਾਰ ਕਰੋੜ ਰੁਪਏ ਦੀ ਸ਼ਰਾਬ ਵਿਕਦੀ ਹੈ ਇੱਕ ਸਾਲ ਦੇ ਵਿੱਚ, ਸਾਡੀ ਆਬਾਦੀ ਸਾਢੇ ਤਿੰਨ ਕਰੋੜ ਹੈ।
ਹੂੰ ਜੀ। ਜੀ। ਹੂੰ
ਸਾਡੇ ਲਵੇ ਇੱਕ ਤੇਲੰਗਾਨਾ ਹੈਗਾ, ਤੇਲੰਗਾਨਾ ਦੀ ਆਬਾਦੀ ਹੈਗੀ ਸਾਢੇ ਤਿੰਨ ਕਰੋੜ ਤੋਂ ਦਸ ਲੱਖ ਜ਼ਿਆਦੇ, ਤਿੰਨ ਲੱਖ, ਤਿੰਨ ਕਰੋੜ ਸੱਠ ਲੱਖ, ਉੱਥੇ ਵਿਕਦੀ ਹੈ ਜੀ ਚਾਲੀ ਹਜ਼ਾਰ ਕਰੋੜ ਰੁਪਏ ਦੀ ਸ਼ਰਾਬ।
ਹੂੰ
ਇਹ ਗੱਲ ਕਰ ਬਦਨਾਮ ਅਸੀਂ ਆਪਣੇ ਆਪ ਨੂੰ ਕਰੀ ਜਾਂਦੇ ਹਾਂ, ਅਸੀਂ ਬਦਨਾਮ ਤਾਂ ਹੋ ਗਏ, ਸਾਨੂੰ ਸੱਤਰ ਸਾਲ ਦੇ ਵਿੱਚ ਕੋਈ ਦੂਰ ਅੰਦੇਸ਼ੀ ਮੁੱਖ ਮੰਤਰੀ ਨਹੀਂ ਮਿਲਿਆ।
ਹੂੰ
ਠੀਕ ਹੈ ਵੀ ਹੁਣ ਮਾਨ ਸਾਹਿਬ ਥੋੜਾ ਜਿਹਾ ਸੋਚਦੇ ਨੇ, ਸਮਝ ਗੱਲ ਫੜਦੇ ਨੇ, ਫਾਲੋ ਕਰਦੇ ਨੇ, ਕਿਉਂਕਿ ਗਰਾਊਂਡ ਜ਼ੀਰੋ ਤੋਂ ਉੱਠੇ ਹੋਏ ਨੇ। ਇਸ ਕਰਕੇ ਮਤਲਬ ਜਿਹੜੇ ਪਹਿਲਾਂ ਵਾਲੇ ਸੀ ਉਹ ਤਾਂ ਕੋਠੀਆਂ ਬੰਗਲਿਆਂ ਦੇ ਵਿੱਚੋਂ ਹੀ ਉੱਠੇ ਸੀਗੇ, ਸਨਾਵਰਾਂ 'ਚ ਪੜ੍ਹੇ ਸੀ ਜਾਂ ਦੂਨਾਂ 'ਚ ਪੜ੍ਹੇ ਸੀ ਜਾਂ ਵੱਡੇ ਕਾਲਜਾਂ ਸਕੂਲਾਂ 'ਚ ਪੜ੍ਹੇ ਸੀ, ਉਹਨਾਂ ਦਾ ਆਮ ਲੋਕਾਂ ਦੇ ਨਾਲ ਕੋਈ ਵਾਹ ਵਾਸਤੇ ਨਹੀਂ ਹੁੰਦਾ ਸੀ।
ਹੂੰ
ਇਸ ਕਰਕੇ ਉਹਨਾਂ ਨੇ ਆਪਦੀ ਕੁਰਸੀ ਨੂੰ ਕਾਇਮ ਰੱਖਣ ਵਾਸਤੇ ਪੰਜਾਬ ਨੂੰ ਬਦਨਾਮ ਕਰਨ ਦੇ ਵਿੱਚ ਕੋਸ਼ਿਸ਼ ਕੀਤੀ ਤੇ ਉਹ ਕਾਮਯਾਬ ਵੀ ਹੋਏ। ਜਿਸ ਤਰ੍ਹਾਂ ਹੁਣ ਸਾਡੇ ਇੰਡੀਆ ਲੈਵਲ ਤੇ ਜੇ ਗੱਲ ਕਰਦੇ ਆ, ਸਾਡੀ ਇੱਕ ਵੱਡੀ ਪਾਰਟੀ ਨਸ਼ੇ ਦੇ ਨਾਂ ਦੇ ਉੱਤੇ ਮਤਲਬ ਸੱਤਾ ਪ੍ਰਾਪਤੀ ਵਾਸਤੇ ਤਰਲੋ ਮੱਛੀ ਹੋਈ ਫਿਰਦੀ ਹੈ।
ਜੀ।
ਕਿਉਂਕਿ ਪੰਦਰਾਂ ਅਰਬ ਰੁਪਏ ਦੀ ਸ਼ਰਾਬ ਮੈਡਮ, ਪੰਦਰਾਂ ਅਰਬ ਪੰਦਰਾਂ ਅਰਬ ਰੁਪਏ ਦੀ ਸ਼ਰਾਬ ਰੋਜ਼ਾਨਾ ਵਿਕਦੀ ਹੈ ਇੰਡੀਆ ਦੇ ਵਿੱਚ।
ਹੂੰ
ਨਸ਼ੇ ਨੂੰ ਕੌਣ ਬੰਦ ਕਰੂਗਾ?
ਜੀ
ਪੰਦਰਾਂ ਅਰਬ ਰੁਪਏ ਦੀ ਆਮਦਨ ਕਿਤੋਂ ਹੁੰਦੀ ਨਹੀਂ, ਇਕੱਲੇ ਨਸ਼ੇ ਤੋਂ ਹੁੰਦੀ ਹੈ, ਸ਼ਰਾਬ ਤੋਂ ਹੁੰਦੀ ਹੈ।
ਜੀ।
ਮਤਲਬ ਸ਼ਰਾਬ ਨੂੰ ਇਹ ਨਸ਼ਾ ਕਹਿਣੋਂ ਹਟ ਗਏ।
ਇਸੇ ਲਈ ਸਰਕਾਰਾਂ ਠੇਕੇ ਖੁਦ ਖੋਲਦੀਆਂ।
ਹਾਂਜੀ, ਇਸ ਕਰਕੇ ਮਤਲਬ ਇਸ ਦੇ ਨਾਂ ਦੇ ਉੱਤੇ ਆਪਾਂ ਨੂੰ ਲੜਾ ਕੇ ਉਹ ਕੀਤਾ ਜਾਂਦਾ।
ਹੂੰ
ਹੁਣ ਆ ਜਾਂਦੀ ਹੈ ਗੱਲ ਡਰੱਗ ਦੀ।
ਹੂੰ
ਡਰੱਗ ਜਿਹੜੀਆਂ ਸਾਡੀਆਂ ਡਰੱਗਸ ਨੇ, ਇਹ ਸਾਰੀਆਂ ਅਫੀਮ ਤੋਂ ਤਿਆਰ ਹੁੰਦੀਆਂ ਨੇ।
ਹੂੰ
ਸਾਡੇ ਅਫੀਮ ਉੱਨੀ ਸੌ ਇਕਾਹਠ ਦੇ ਵਿੱਚ ਇੱਕ ਅਮਰੀਕਾ ਨੇ ਕਾਨੂੰਨ ਪਾਸ ਕਰਤਾ ਸੀਗਾ ਡਰੱਗ, ਇਹ ਮਤਲਬ ਅਫੀਮ ਦਾ। ਅਫੀਮ ਸਾਡੇ ਤਿੰਨ ਸਟੇਟਾਂ ਦੇ ਵਿੱਚ ਬੀਜੀ ਜਾਂਦੀ ਹੈ, ਮੱਧ ਪ੍ਰਦੇਸ਼ ਦੇ ਵਿੱਚ, ਯੂਪੀ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ।
ਹੂੰ ਹੂੰ
ਤਾਂ ਉੱਥੋਂ ਸਾਰੀ ਜਿਹੜੀ ਅਫੀਮ ਹੈ ਉਹ ਅਮਰੀਕਾ ਲੈ ਕੇ ਜਾਂਦਾ, ਅਮਰੀਕਾ, ਇੰਗਲੈਂਡ ਤੇ ਕੈਨੇਡਾ ਦੇ ਵਿੱਚ ਜਾਂਦੀ ਹੈ।
ਹੂੰ ਜੀ। ਹੂੰ
ਉੱਥੋਂ ਇਹਦੇ ਪੰਤਾਲੀ ਓਪੀਓਡ ਬਣਦੇ ਨੇ, ਉਹ ਸਾਨੂੰ ਫੇਰ ਵੇਚੇ ਜਾਂਦੇ ਨੇ।
ਜੀ। ਹੂੰ
ਮਤਲਬ ਜੇ ਅਸੀਂ ਡਰੱਗ ਮੁਕਤ ਹਿੰਦੁਸਤਾਨ ਕਰਨਾ ਹੋਵੇ ਤਾਂ ਅਸੀਂ ਉਹਨਾਂ ਤੋਂ ਡਰੱਗ ਪੈਸੇ ਦੇ, ਪਹਿਲਾਂ ਤਾਂ ਉਹਨਾਂ ਨੂੰ ਰਾ ਮਟੀਰੀਅਲ ਦੇ ਰੂਪ 'ਚ ਓਪੀਅਮ ਦਿੰਦੇ ਆ, ਫਿਰ ਉਹਨਾਂ ਤੋਂ ਬਣਾਇਆ ਹੋਇਆ ਓਪੀਓਡ ਨੇ ਜਿਹੜੇ ਪੰਤਾਲੀ, ਅਸੀਂ ਉਹ ਲੱਖਾਂ ਰੁਪਏ ਕਿਲੋ ਦੇ ਹਿਸਾਬ ਨਾਲ ਅਸੀਂ ਖਰੀਦਦੇ ਆ।
ਹੂੰ
ਫਿਰ ਫਿਰ ਇੱਥੇ ਮੁੰਡਿਆਂ ਦੇ ਉੱਤੇ ਪਰਚੇ ਪਾ ਕੇ ਉਹਨਾਂ ਨੂੰ ਅੰਦਰ ਦਿੰਦੇ ਆ।
ਹੂੰ
ਫਿਰ ਉਹ ਤੋਂ ਬਾਅਦ ਕੰਪਨੀਆਂ ਤੋਂ ਇਲੈਕਟੋਰਲ ਫੰਡ ਲਿਆ ਜਾਂਦਾ।
ਹੂੰ
ਮੇਰੇ ਕੋਲ ਇੰਨੀਆਂ ਕੰਪਨੀਆਂ ਦੀਆਂ ਲਿਸਟਾਂ ਨੇ ਜਿਨ੍ਹਾਂ ਤੋਂ ਪੈਂਤੀ ਪੈਂਤੀ ਚਾਲੀ ਚਾਲੀ ਕਰੋੜ ਰੁਪਇਆ ਲਿਆ ਜਾਂਦਾ ਇਲੈਕਸ਼ਨਾਂ ਦੇ ਵਿੱਚ।
ਹੂੰ
ਜੇ ਦਸ ਕੰਪਨੀਆਂ ਤੋਂ ਸਾਢੇ ਤਿੰਨ ਸੌ ਕਰੋੜ ਰੁਪਇਆ ਫੰਡ ਲਿਆ ਤੇ ਉਹਨਾਂ ਨੂੰ ਡਰੱਗ ਜਿਹੜੀ ਬਾਹਰਲੇ ਮੁਲਕਾਂ ਤੋਂ ਮੰਗਾ ਕੇ ਬਣਾ ਕੇ ਵੇਚਣ ਵਾਸਤੇ ਉਹਨਾਂ ਨੂੰ ਖੁੱਲ੍ਹ ਦਿੱਤੀ। ਇਸ ਕਰਕੇ ਮਤਲਬ ਮੈਡਮ ਜਿਹੜਾ ਡਰੱਗ ਦਾ ਮਸਲਾ ਇਹ ਕਾਫੀ ਇੰਟਰਨੈਸ਼ਨਲ ਕ੍ਰਾਈਸਿਸ ਹੈ।
ਹੂੰ
ਇਹ ਸਰਕਾਰਾਂ ਦੀ ਮਜਬੂਰੀ ਹੈ, ਸਰਕਾਰਾਂ ਨਹੀਂ ਚਾਹੁੰਦੀਆਂ, ਕੱਲਾ ਪ੍ਰਚਾਰ ਕਰਦੀਆਂ ਨੇ, ਅੰਦਰ ਖਾਤੇ ਉਹਨਾਂ ਦਾ ਜਿਹੜੇ ਡਰੱਗ ਸਿਸਟਮ ਹੈ ਉਹਨੂੰ ਮਤਲਬ ਇਹ ਪੂਰਾ ਬੜਾਵਾ ਦਿੰਦੀਆਂ ਨੇ, ਜਿਹਦੇ ਕਰਕੇ ਇਹ ਚੀਜ਼ ਰੁਕਣ ਦਾ ਨਾਮ ਨਹੀਂ ਲੈਂਦੀ।
ਜੀ ਬਿਲਕੁਲ। ਪਰ ਉੱਥੇ ਹੀ ਜਦੋਂ ਸਾਡੀ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਸੀ ਨਸ਼ਾ ਮੁਕਤ ਪੰਜਾਬ ਬਣਾਉਣ ਦੇ ਲਈ, ਕਈ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਦਾ ਵੀ ਉਹਨਾਂ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਜਾਣਾ ਸ਼ੁਰੂ ਹੋਇਆ ਸੀ, ਤੇ ਉੱਥੇ ਹੀ ਲੜਕੀਆਂ ਨੂੰ ਜਿਹੜੀ ਵੱਡੀ ਸਮੱਸਿਆ ਆਉਂਦੀ ਹੈ, ਇੱਕ ਸ਼ਰਮ ਵੀ ਹੁੰਦੀ ਹੈ ਵੀ ਕਿਸੇ ਨੂੰ ਇਹ ਨਾ ਪਤਾ ਲੱਗ ਜਾਵੇ ਕਿ ਕਿਸੇ ਦੀ ਬੱਚੀ ਨਸ਼ਾ ਕਰਦੀ ਹੈ। ਉਹਨੂੰ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਜਾਣ ਨੂੰ ਆਪਾਂ ਕਹਿ ਦਿੰਦੇ ਕਿ ਮਾਪਿਆਂ ਦੀ ਜਿਹੜੀ ਬੇਇੱਜ਼ਤੀ ਹੈ ਉਹ ਉਹ ਵੀ ਹੁੰਦੀ ਹੈ। ਪਰ ਵਿਦੇਸ਼ਾਂ ਦੇ ਵਿੱਚ ਜਦੋਂ ਬੱਚੇ ਨਸ਼ਾ ਕਰਦੇ ਆ, ਨਾ ਤਾਂ ਉੱਥੇ ਕੋਈ ਭਾਈਚਾਰਕ ਸਾਡੀ ਸਾਂਝ ਹੁੰਦੀ ਹੈ, ਨਾ ਹੀ ਕਿਸੇ ਚਾਚੇ ਤਾਏ ਦੀ ਜਿਹੜੀ ਸ਼ਰਮ ਹੁੰਦੀ ਹੈ। ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਵੱਡਾ ਕਾਰਨ ਇਹੀ ਹੈ ਕਿ ਉੱਥੇ ਜਿਹੜਾ ਸਾਡੀ ਭਾਈਚਾਰਕ ਸਾਂਝ ਕਿਸੇ ਨਾਲ ਨਹੀਂ ਹੈਗੀ।
ਦੇਖੋ ਜੀ, ਜਿਹੜੇ ਯੁੱਧ ਨੇ ਮਤਲਬ ਇਹ ਕੋਈ ਅੱਜ ਇਹ ਤਾਂ ਠੀਕ ਹੈ ਵੀ ਸਾਡੀ ਸਰਕਾਰ ਯੁੱਧ ਲੜ ਰਹੀ ਹੈ ਤੇ ਕਾਫੀ ਇਹ ਕਾਮਯਾਬੀ ਹੋਈ ਹੈ ਇਸ ਯੁੱਧ ਦੇ ਵਿੱਚ। ਗੱਲ ਕਰੇ ਯੁੱਧ ਪਹਿਲਾ ਯੁੱਧ ਨਹੀਂ ਹੈ ਮੈਡਮ, ਇਹ ਤੋਂ ਪਹਿਲਾਂ ਦੁਨੀਆ ਪੱਧਰ ਤੇ ਦੋ ਯੁੱਧ ਲੱਗ ਚੁੱਕੇ ਨੇ। ਇੱਕ ਅਠਾਰਾਂ ਸੌ ਤੁਸੀਂ ਲਾਓ ਵੀ ਅਠਾਰਾਂ ਸੌ ਉਨਤਾਲੀ ਤੋਂ ਲੈ ਕੇ ਅਠਾਰਾਂ ਸੌ ਬਿਆਲੀ ਤੱਕ ਲੱਗਿਆ, ਉਸ ਤੋਂ ਬਾਅਦ ਫਿਰ ਅਠਾਰਾਂ ਸੌ ਛਪੰਜਾ ਤੋਂ ਲੈ ਕੇ ਅਠਾਰਾਂ ਸੌ ਸੱਠ ਤੱਕ ਲੱਗਿਆ, ਜਿਹਦੇ ਵਿੱਚ ਕਨੇ- ਇਹਦਾ ਚਾਈਨਾ ਦੇ ਪੱਚੀ ਹਜ਼ਾਰ ਨੌਜਵਾਨ ਸੈਨਿਕ ਮਾਰਿਆ ਗਿਆ, ਜਿਹਦੇ ਚ ਉਣਾਹਠ ਜਿਹੜੇ ਫੌਜੀ ਸੀਗੇ ਉਹ ਇੰਗਲੈਂਡ ਦੇ ਮਾਰੇ ਗਏ।
ਹੂੰ ਜੀ। ਹੂੰ ਹੂੰ
ਮਤਲਬ ਇਹ ਯੁੱਧ ਅੱਜ ਦਾ ਨਹੀਂ, ਇਹ ਯੁੱਧ ਬਹੁਤ ਪੁਰਾਣਾ ਚੱਲਿਆ ਹੁੰਦਾ ਹੈ। ਇਹ ਯੁੱਧ ਇਸੇ ਕਰਕੇ ਹੈ, ਜੇ ਲੋਕ ਸਰਕਾਰਾਂ ਇਹ ਤੋਂ ਬਿਨਾਂ ਨਹੀਂ ਚੱਲਦੀਆਂ, ਲੋਕਾਂ ਦੇ ਨੌਜਵਾਨ ਪੁੱਤ ਕੁਛ ਮਾਰੇ ਜਾਂਦੇ ਨੇ, ਕੁਛ ਜੇਲ੍ਹਾਂ 'ਚ ਧੱਕੇ ਜਾਂਦੇ ਨੇ, ਕੁਛ ਨਸ਼ਾ ਵੇਚਣ ਤੇ ਲੱਗ ਜਾਂਦੇ ਨੇ, ਕੁਛ ਮਤਲਬ ਕਾਫੀ ਕੁਛ ਵਿਦੇਸ਼ਾਂ ਦੇ ਵਿੱਚ ਵਗ ਜਾਂਦੇ ਨੇ।
ਹੂੰ ਹੂੰ ਹੂੰ
ਇਸ ਕਰਕੇ ਹੁਣ ਇਹ ਸਾਰਾ ਜਿਹੜਾ ਇੱਕ ਰੌਲਾ ਪਿਆ ਹੋਇਆ ਹੈ, ਇਸ ਨੂੰ ਕੰਟਰੋਲ ਕਰਨ ਦੀ ਲੋੜ ਹੈ ਤਾਂ ਕਿ ਸਾਡਾ ਪੰਜਾਬ ਹੈ ਜਿਹੜਾ ਉਹ ਬਦਨਾਮ ਹੋਣ ਤੋਂ ਬਚ ਰਹੇ। ਇਹ ਹਿੰਦੂ ਆਪਾਂ ਜੇ ਵਰਲਡ ਲੈਵਲ ਤੇ ਅਮਰੀਕਾ ਨੇ ਇੱਕ ਤੇਈ ਦੇਸ਼ਾਂ ਦੀ ਲਿਸਟ ਬਣਾਤੀ ਮੈਡਮ, ਜਿਹਦੇ ਵਿੱਚ ਅਸੀਂ ਹੈਗੇ ਆ, ਸਾਡਾ ਨੰਬਰ ਹੈ ਹਿੰਦੁਸਤਾਨ ਦਾ।
ਹੂੰ
ਉਹ ਤਾਂ ਜਿਹੜੀ ਉਹ ਲਿਸਟ ਦੇ ਵਿੱਚ ਮੁੰਡੇ ਆ, ਉਸ ਦੇਸ਼ ਦੇ ਮੁੰਡੇ ਦੇ ਉਹ ਗੋਲੀ ਮਾਰ ਕੇ ਇਹ ਸਮੁੰਦਰ 'ਚ ਸਿੱਟ ਸਕਦੇ ਨੇ, ਕੋਈ ਉਹਦਾ ਰਿਕਾਰਡ ਨਹੀਂ।
ਜੀ। ਹੂੰ
ਮਤਲਬ ਮੈਨੂੰ ਬਹੁਤ ਇਸ ਗੱਲ ਤੋਂ ਡਰ ਲੱਗੀ ਜਾਂਦਾ, ਮੈਂ ਦੱਬ ਦੱਬ ਕੇ ਬਿਲਕ ਬਿਲਕ ਕਹੀ ਜਾਂਦਾ ਵੀ ਉਹ ਲਿਸਟ ਦੇ ਵਿੱਚੋਂ ਸਾਡਾ ਨਾਂ ਨਿਕਲਣਾ ਚਾਹੀਦਾ। ਸਾਡੇ ਮੁੰਡਿਆਂ ਦੇ ਨਾਲ ਜਿਹੜਾ ਇਹ ਇਸ ਤਰ੍ਹਾਂ ਦਾ ਜਿਸਮਾਨੀ ਘਾਣ ਕੀਤਾ ਜਾਊਗਾ ਉਹ ਨਾ ਕੀਤਾ ਜਾਵੇ, ਕਿਉਂਕਿ ਹੋਰਾਂ ਦੇਸ਼ਾਂ ਦੇ ਨਾਲ ਵਿੱਚ ਹੀ ਗਿਣਤੀ ਇੰਡੀਆ ਦੀ ਕਰਤੀ, ਜਦੋਂ ਕਿ ਇੰਡੀਆ ਦੇ ਲੋਕ ਅਮਰੀਕਾ ਦੇ ਵਿੱਚ ਜਾ ਕੇ ਆਪਣੀ ਮਿਹਨਤ ਕਰਕੇ ਆਪਦੀ ਰੋਟੀ ਖਾਂਦੇ ਨੇ।
ਜੀ ਬਿਲਕੁਲ।
ਸਾਡੇ ਡਰਾਈਵਰ ਭਾਈਆਂ ਦੇ ਉੱਤੇ ਵੀ ਕਾਫੀ ਮਤਲਬ ਜਿਹੜਾ ਅਮਰੀਕਾ ਦਾ ਸਕੰਜਾ ਉਹ ਕਸਿਆ ਗਿਆ। ਇੱਕ ਮੁੰਡੇ ਨੇ ਸੈਂਟ ਦੀ ਸ਼ੀਸ਼ੀ ਦੇ ਉੱਤੇ, ਇੱਕ ਡਰਾਈਵਰ ਭਰਾ ਨੇ ਸਾਡੇ ਨੇ ਸੈਂਟ ਦੀ ਸ਼ੀਸ਼ੀ ਦੇ ਉੱਤੇ ਓਪੀਅਮ ਲਿਖਤਾ, ਜਦੋਂ ਕਿ ਉਹ ਸੈਂਟ ਸੀਗਾ, ਸੈਂਟ ਦਾ ਸੈਂਪਲ ਵੀ ਸੈਂਟ ਲਾਇਆ, ਉਸ ਦਾ ਉਹਨੂੰ ਡਿਪੋਰਟ ਕਰਨ ਦੀ ਸਕੀਮ ਬਣਾ ਲਈ ਅਮਰੀਕਾ ਨੇ। ਮਤਲਬ ਜਿਹੜੀਆਂ ਇਸ ਤਰ੍ਹਾਂ ਦੀਆਂ ਕੋਝੀਆਂ ਚਾਲਾਂ ਚੱਲੀ ਜਾਂਦਾ ਅਮਰੀਕਾ, ਉਸ ਨੂੰ ਕੰਟਰੋਲ ਕਰਨ ਵਾਸਤੇ ਸਾਨੂੰ ਆਪਣਾ ਆਪ ਸੁਧਾਰਨਾ ਪਊਗਾ।
ਜੀ। ਹੂੰ
ਜਿਹੜਾ ਆਪਣੀ ਸਿਆਸਤ ਵਾਸਤੇ ਨਸ਼ੇ ਦੇ ਮੁੱਦੇ ਨੂੰ ਅਸੀਂ ਪ੍ਰਮੋਟ ਕਰਕੇ ਸਿਆਸਤ ਤੇ ਬਿਰਾਜਮਾਨ ਹੋਣਾ ਚਾਹੁੰਦੇ ਹਾਂ, ਇਸ ਚੀਜ਼ਾਂ ਤੋਂ ਬਾਜ਼ ਆ ਕੇ ਅਸੀਂ ਮਤਲਬ ਆਪਣੇ ਦੇਸ਼ ਦੀ ਜਿਹੜੀ ਦਿੱਖ ਹੈ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰੀਏ।
ਹੂੰ ਜੀ। ਪਰ ਉੱਥੇ ਪੀਐਮ ਮੋਦੀ ਨੂੰ ਵੀ ਮੈਨੂੰ ਲੱਗਦਾ ਟਰੰਪ ਦੇ ਨਾਲ ਗੱਲਬਾਤ ਕਰਕੇ ਇਹਨਾਂ ਮਸਲਿਆਂ ਦਾ ਕੋਈ ਜਲਦੀ ਸੋਲੂਸ਼ਨ ਵੀ ਕੱਢਣਾ ਚਾਹੀਦਾ ਹੈ।
ਹਾਂਜੀ
ਉੱਥੇ ਹੀ ਪੀਐਮ ਮੋਦੀ ਨੂੰ ਇਹਨਾਂ ਦੇ ਨਾਲ ਗੱਲਬਾਤ ਕਰਕੇ, ਸਰਕਾਰਾਂ ਦੇ ਨਾਲ, ਟਰੰਪ ਦੇ ਨਾਲ ਗੱਲਬਾਤ ਕਰਕੇ ਜਿਹੜਾ ਇਹਨਾਂ ਚੀਜ਼ਾਂ ਦੇ ਸੋਲੂਸ਼ਨ ਕੱਢਣੇ ਚਾਹੀਦੇ ਨੇ।
ਹਾਂਜੀ ਸੋਲੂਸ਼ਨ ਕੱਢਣੇ ਚਾਹੀਦੇ ਨੇ। ਸਾਡੇ ਡਰਾਈਵਰਾਂ ਦੇ ਉੱਤੇ ਇੰਨਾ ਖਤਰਨਾਕ ਬੱਦਲ ਮੰਡਰਾ ਰਹੇ ਨੇ ਉਹਨਾਂ ਨੂੰ ਡਿਪੋਰਟ ਕਰਨ ਦਾ। ਆਪਾਂ ਫੇਰ ਚੈਨਲ ਦੇ ਥਰੂ ਜੇ ਕੋਈ ਬੰਦਾ ਬਾਹਰਲਾ ਸੁਣਦਾ ਹੈ ਕਿ ਕੋਈ ਵੀ ਉਹ ਜਿਹੜੀ ਇਹ ਸਬਸਟਾਂਸ ਹੈ, ਇਹ ਇਹ ਡਰੱਗ ਆਪਣਾ ਡਰੱਗ ਦੇ ਨਾਲ ਮੇਲ ਖਾਂਦੀ ਹੈ, ਉਹ ਆਪਣੇ ਟਰੱਕ ਦੇ ਵਿੱਚ, ਆਪਣੇ ਟਰਾਲੇ ਦੇ ਵਿੱਚ, ਆਪਣੇ ਟਰੈਕਟਰ ਦੇ ਵਿੱਚ ਨਾ ਰੱਖਣ। ਤਾਂ ਕਈ ਵਾਰੀ ਕਿਉਂਕਿ ਉੱਥੇ ਆਦਤ ਹੈ ਖਸਖਸ ਦੀਆਂ ਪਿੰਨੀਆਂ ਜਾਂ ਕੋਈ ਇਸ ਤਰ੍ਹਾਂ ਦਾ ਮਟੀਰੀਅਲ ਜਾਂ ਮਾੜਾ ਮੋਟਾ ਉਹ ਰੱਖ ਲੈਂਦੇ ਨੇ ਮੁੰਡੇ ਆਪਾਂ ਆਮ ਵਰਤ।
ਹੂੰ ਜੀ, ਜੋ ਅਸੀਂ ਘਰਾਂ 'ਚ ਆਮ ਹੀ ਖਾਂਦੇ ਆ।
ਹਾਂ, ਇਹ ਚੀਜ਼ਾਂ ਤੋਂ ਬਿਲਕੁਲ ਗੁਰੇਜ਼ ਕੀਤਾ ਜਾਵੇ, ਨਹੀਂ ਤਾਂ ਫਿਰ ਡਿਪੋਰਟ ਦੀ ਤਲਵਾਰ ਹੈ ਜਿਹੜੀ ਉਹਨੂੰ ਕੋਈ ਰੋਕ ਨਹੀਂ ਸਕਦਾ। ਇਸ ਕਰਕੇ ਬੇਨਤੀ ਕਰਦੇ ਆ ਵੀ ਡਰੱਗ ਦੇ ਨਾਂ ਦੇ ਉੱਤੇ ਜਿਹੜਾ ਹੋਣ ਵਾਲਾ ਅਣਮਨੁੱਖੀ ਤਸੀਹ ਹੈ, ਚਾਹੇ ਉਹ ਅਮਰੀਕਾ ਵੱਲੋਂ ਹੈ, ਚਾਹੇ ਕਿਸੇ ਵੱਲੋਂ ਹੈ, ਚਾਹੇ ਆਪਦਿਆਂ ਵੱਲੋਂ, ਮਤਲਬ ਇਹ ਬੰਦ ਹੋਣਾ ਚਾਹੀਦਾ। ਬੁੱਧੀਜੀਵੀ ਵਰਗ ਨੂੰ ਇਹਦੇ ਉੱਤੇ ਕਾਫੀ ਮੰਥਨ ਕਰਕੇ ਇਹਦਾ ਹੱਲ ਲੱਭਣਾ ਚਾਹੀਦਾ।
ਜੀ, ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ।
ਧੰਨਵਾਦ।
ਸੋ ਦੋਸਤੋ, ਇਹ ਸੀ ਮਾਨਸਾ ਤੋਂ ਰਜਿੰਦਰ ਜੀ, ਜੋ ਅਕਸਰ ਸਾਡੇ ਨਾਲ ਜੁੜਦੇ ਨੇ ਤੇ ਆਪਣੇ ਕੀਮਤੀ ਵਿਚਾਰ ਜਿਹੜੇ ਸਾਡੇ ਨਾਲ ਸਾਂਝੇ ਕਰਦੇ ਰਹਿੰਦੇ ਨੇ। ਪਰ ਉੱਥੇ ਹੀ ਉਹਨਾਂ ਨੇ ਦੱਸਿਆ ਕਿ ਵਿਦੇਸ਼ ਦੇ ਵਿੱਚੋਂ ਅੱਸੀ ਲੜਕੀਆਂ ਪੰਜਾਬ ਦੇ ਵਿੱਚ, ਜਲੰਧਰ ਦੇ ਵਿੱਚ ਜਿਹੜਾ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਨਸ਼ਾ ਛੱਡਣ ਦੇ ਲਈ ਆਈਆਂ ਨੇ, ਜਿੱਥੇ ਕਿ ਜੇ ਸਾਡੇ ਪੰਜਾਬਣਾਂ ਦਾ ਅ, ਇੱਕ ਲੜਕੀਆਂ ਦਾ ਇੱਕ ਰੂਪ ਹੁੰਦਾ ਸੀ, ਇੱਕ ਅਲੱਗ ਪਹਿਚਾਣ ਹੁੰਦੀ ਸੀ, ਇੱਕ ਘਰ ਪਰਿਵਾਰ ਨੂੰ ਸੰਭਾਲਣ ਦੇ ਲਈ ਜਾਂ ਫਿਰ ਵਿੱਦਿਅਕ ਅਦਾਰਿਆਂ ਦੇ ਵਿੱਚ ਚੰਗੇ ਨੰਬਰ ਲੈ ਕੇ ਪਾਸ ਹੋਣ ਦੀ, ਇੱਕ ਸਾਡੇ ਸਮਾਜ ਦੇ ਵਿੱਚ ਜਿੱਥੇ ਮਾਈ ਭਾਗੋ ਵਰਗੀਆਂ ਆਈਆਂ ਨੇ, ਉੱਥੇ ਹੀ ਕੁੜੀਆਂ ਨੂੰ ਲੈ ਕੇ ਇੱਕ ਇੱਜ਼ਤ ਤੇ ਸਮਾਜ ਦੇ ਵਿੱਚ ਇੱਕ ਵੱਖਰਾ ਅਹੁਦਾ ਉਹਨਾਂ ਨੂੰ ਦਿੱਤਾ ਜਾਂਦਾ ਸੀ। ਪਰ ਜਦੋਂ ਹੀ ਸਾਡਾ ਵਿਦੇਸ਼ਾਂ ਦਾ ਰੁੱਖ ਜ਼ਿਆਦਾ ਵਧਿਆ ਹੈ ਤੇ ਉੱਥੇ ਜਾ ਕੇ ਸਾਨੂੰ ਇੱਕ ਇਹ ਚੀਜ਼ ਹੋ ਜਾਂਦੀ ਹੈ ਅ, ਕਿ ਸਾਨੂੰ ਕੋਈ ਰੋਕਣ ਵਾਲਾ ਨਹੀਂ ਹੈ, ਅਸੀਂ ਜੋ ਕਰਦੇ ਹਾਂ ਅਸੀਂ ਆਪਣੀ ਮਰਜ਼ੀ ਨਾਲ ਕਰ ਸਕਦੇ ਹਾਂ, ਚਾਹੇ ਅਸੀਂ ਕਲੱਬ ਦੇ ਵਿੱਚ ਜਾਂਦੇ ਹਾਂ ਜਾਂ ਫਿਰ ਅ, ਅਸੀਂ ਕਿਸੇ ਅ, ਪਾਰਟੀ ਦੇ ਵਿੱਚ ਜਾਂਦੇ ਹਾਂ, ਉੱਥੇ ਡਰਿੰਕ ਕਰਦੇ ਹਾਂ, ਸਮੋਕ ਕਰਦੇ ਹਾਂ। ਪਹਿਲਾਂ ਅਸੀਂ ਸ਼ੌਂਕ ਨੂੰ ਜਾਂ ਅ, ਕਹਿੰਦੇ ਹਾਂ ਕਿ ਸ਼ਾਇਦ ਇਹਦੇ ਬਿਨਾਂ ਅਸੀਂ ਸਾ- ਸਾਡਾ ਅਹੁਦਾ ਜਿਹੜਾ ਉਹ ਨੀਵਾਂ ਲੱਗਦਾ ਕਿ ਅਸੀਂ ਸਮੋਕ ਨਹੀਂ ਕਰਦੇ ਜਾਂ ਫਿਰ ਡਰਿੰਕ ਨਹੀਂ ਕਰਦੇ, ਕਲੱਬ ਦੇ ਵਿੱਚ ਜਾ ਕੇ ਅਸੀਂ ਕੁਝ ਅਜਿਹੀਆਂ ਐਕਟੀਵਿਟੀਆਂ ਨਹੀਂ ਕਰਦੇ ਕਿ ਸਾਡਾ ਜਿਹੜਾ ਸਟੇਟਸ ਹੈ ਉਹ ਕਿਤੇ ਨਾ ਕਿਤੇ ਡਾਊਨ ਨਾ ਹੋ ਜਾਵੇ। ਜਿਵੇਂ ਕਿ ਅਕਸਰ ਰਜਿੰਦਰ ਜੀ ਗੱਲ ਕਰਦੇ ਹੁੰਦੇ ਨੇ ਕਿ ਜਿਹੜਾ ਸਾਡਾ ਵੀਡੀਓ ਕਲਚਰ ਹੈ, ਉਹਦੇ ਨਾਲ ਜਿਹੜਾ ਸਾਡਾ ਪੰਜਾਬ ਦਾ ਕਲਚਰ ਹੈ ਕਿਤੇ ਨਾ ਕਿਤੇ ਉਹ ਬਹੁਤ ਹੀ ਜ਼ਿਆਦਾ ਗਲਤ ਰਸਤੇ ਤੇ ਸਾਰਿਆਂ ਨੂੰ ਲਿਜਾ ਰਿਹਾ ਹੈ। ਤੇ ਜਿੱਥੇ ਕਿ ਜੇ ਗੱਲ ਕਰਦੇ ਹਾਂ ਆਪਾਂ ਪੰਜਾਬ ਦੇ ਵਿੱਚ ਆਈਆਂ ਲੜਕੀਆਂ ਦੀ, ਉੱਥੇ ਹੀ ਪਝੱਤਰ ਲੜਕੀਆਂ ਦੇ ਜਿਹੜੇ ਡਿਵੋਰਸ ਹੋ ਚੁੱਕੇ ਨੇ ਤੇ ਨੌਂ ਸਤੰਬਰ ਨੂੰ ਜਿਹੜੀਆਂ ਕੁੜੀਆਂ ਵਿਦੇਸ਼ ਦੇ ਵਿੱਚੋਂ ਆਈਆਂ ਸੀ ਤੇ ਇੱਕ ਸੌ ਚੁਰੰਜਾ ਕੁੜੀਆਂ ਜਿਹੜੀਆਂ ਲੁਧਿਆ ਜਲੰਧਰ ਦੇ ਵਿੱਚ ਆਈਆਂ ਸੀ ਤੇ ਜਿਹੜੀਆਂ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਆਈਆਂ ਨੇ ਨਸ਼ਾ ਛੱਡਣ ਦੇ ਲਈ। ਤੁਸੀਂ ਆਪ ਸੋਚ ਸਕਦੇ ਹੋ ਕਿੱਡੀ ਵੱਡੀ ਮਾਤਰਾ ਦੇ ਵਿੱਚ ਉਹ ਨਸ਼ਾ ਕਰਦੀਆਂ ਹੋਣੀਆਂ, ਜਿਹੜਾ ਉਹਨਾਂ ਨੂੰ ਪੰਜਾਬ ਆ ਕੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਅ, ਦਾਖਲ ਹੋਣਾ ਪਿਆ। ਤੇ ਸ਼ਾਇਦ ਚੰਗੀ ਗੱਲ ਹੈ ਕਿ ਉਹ ਆਪਣੇ ਆਪ ਨੂੰ ਨਸ਼ੇ ਦੇ ਵਿੱਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਪਰ ਸੋਚਣ ਵਾਲੀ ਗੱਲ ਇਹ ਹੈ ਕਿ ਇੰਨਾ ਕੁ ਨਸ਼ੇ ਦੇ ਵਿੱਚ ਧੱਸ ਜਾਣਾ ਕਿ ਤੁਹਾਨੂੰ ਨਸ਼ਾ ਛੁਡਾਊ ਕੇਂਦਰ ਦੇ ਅ, ਵਿੱਚ ਜਾ ਕੇ ਉੱਥੇ ਦਾਖਲ ਹੋਣਾ ਪੈ ਰਿਹਾ। ਸੋ ਦੋਸਤੋ, ਇਹ ਸੀ ਅੱਜ ਲਾਈਵ ਦੀ ਅਪਡੇਟ। ਨਵਾਂ ਕੋਈ ਹੋਰ ਮੁੱਦਾ ਲੈ ਕੇ ਜਲਦੀ ਅਸੀਂ ਹਾਜ਼ਰ ਹੋਵਾਂਗੇ। ਤਦ ਤੱਕ।